ਘਰੋਟਾ ਵਿਖੇ 50 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੀ ਨੇਚਰ ਪਾਰਕ ਦਾ ਕੈਬਨਿਟ ਮੰਤਰੀ ਲਾਲ ਚੰਦ ਨੇ ਰੱਖਿਆ ਨੀਂਹ ਪੱਥਰ। ਨੇਚਰ ਪਾਰਕ ਦਾ ਨਾਮ ਬਾਲੀਵੁੱਡ ਹੀਰੋ ਦੇਵਾਨੰਦ ਦੇ ਨਾਮ ਤੇ ਰੱਖਣ ਦਾ ਕੀਤਾ ਐਲਾਨ। ਪਾਰਕ 'ਚ ਲਗਾਈ ਜਾਵੇਗੀ ਦੇਵਾਨੰਦ ਦੀ ਮੂਰਤੀ। ਅੱਜ ਵਿਧਾਨ ਸਭਾ ਹਲਕਾ ਪੋਹਾ ਦਾ ਸਭ ਤੋਂ ਵੱਡਾ ਪਿੰਡ ਘਰੋਟਾ, ਜਿਸ ਨਾਲ ਸਵਰੀ ਬਾਲੀਵੁੱਡ ਅਦਾਕਾਰ ਦੇਵਾਨੰਦ ਦੀਆਂ ਯਾਦਾਂ ਜੁੜੀਆਂ ਹੋਈਆਂ ਹਨ ਅਤੇ ਉੱਥੇ ਅੱਜ ਇੱਕ ਨੇਚਰ ਪਾਰਕ ਦਾ ਨੀਂਹ ਪੱਥਰ ਰੱਖਿਆ ਗਿਆ ਅਤੇ ਜਲਦ ਹੀ ਪਾਰਕ ਬਣ ਕੇ ਤਿਆਰ ਹੋ ਜਾਵੇਗਾ, ਜੋ ਕਿ ਮਰਹੂਮ ਦੇਵਾਨੰਦ ਦੀ ਯਾਦ ਵਿੱਚ ਪਿੰਡ ਵਾਸੀਆਂ ਨੂੰ ਸਮਰਪਿਤ ਕੀਤਾ ਜਾਵੇਗਾ, ਜਿਸ ਦਾ ਨੀਂਹ ਪੱਥਰ ਅੱਜ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਰੱਖਿਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਲਾਲ ਚੰਦ ਕਟਾਰੂਚੱਕ ਕੈਬਨਿਟ ਮੰਤਰੀ ਨੇ ਕਿਹਾ ਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਇਹ ਹਲਕਾ ਪੋਹਾ ਦੇ ਲੋਕਾਂ ਲਈ ਅਤੇ ਵਿਸ਼ੇਸ਼ ਤੌਰ ਤੇ ਘਰੋਟਾ ਵਾਸੀਆਂ ਦੇ ਲਈ ਬਹੁਤ ਹੀ ਵੱਡਾ ਤੋਹਫਾ ਹੈ। ਇਸ ਪਾਰਕ ਦੇ ਅੰਦਰ ਬਹੁਤ ਹੀ ਖੂਬਸੂਰਤ ਪੌਦੇ ਲਗਾਏ ਜਾਣਗੇ। ਇੱਕ 6 ਫੁੱਟ ਦਾ ਵਾਕ ਟਰੈਕ ਬਣਾਇਆ ਜਾਵੇਗਾ। ਇੱਕ ਓਪਨ ਜਿਮ ਪੁਰਸ਼ਾਂ ਲਈ ਵੱਖਰੀ ਅਤੇ ਮਹਿਲਾਵਾਂ ਦੇ ਲਈ ਵੱਖਰੇ ਤੌਰ ਤੇ ਇੱਕ ਗਜੀਬੋ ਬਣਾਇਆ ਜਾਵੇਗਾ, ਜਿੱਥੇ ਬੈਠ ਕੇ ਲੋਕ ਯੋਗਾ ਕਰ ਸਕਦੇ ਹਨ। ਉਹਨਾਂ ਨੇ ਦੱਸਿਆ ਕਿ ਇਸ ਪਾਰਕ ਦੇ ਕਰੀਬ 50 ਲੱਖ ਰੁਪਏ ਖਰਚ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਿਛਲੇ ਦਿਨਾਂ ਦੌਰਾਨ ਘਰੋਟਾ ਵਿਖੇ 40 ਲੱਖ ਰੁਪਏ ਸਕੂਲ ਆਫ ਹੈਪੀਨੈਸ ਬਣਾਉਣ ਦੇ ਲਈ ਦਿੱਤੇ ਗਏ ਸਨ ਅਤੇ ਅੱਜ ਕਰੀਬ 50 ਲੱਖ ਰੁਪਏ ਪਾਰਕ ਦੇ ਨਿਰਮਾਣ ਦੇ ਲਈ ਦਿੱਤੇ ਗਏ ਹਨ। ਇਸ ਤਰ੍ਹਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਘਰੋਟਾ ਨੂੰ ਕਰੀਬ 1 ਕਰੋੜ ਰੁਪਏ ਦੀ ਰਾਸ਼ੀ ਵਿਕਾਸ ਕਾਰਜਾਂ ਲਈ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ 4-5 ਮਹੀਨਿਆਂ ਦੇ ਅੰਦਰ ਹੀ ਇਸ ਪਾਰਕ ਦਾ ਕੰਮ ਮੁਕੰਮਲ ਕੀਤਾ ਜਾਵੇਗਾ ਅਤੇ ਇਹ ਪਾਰਕ ਲੋਕਾਂ ਨੂੰ ਸਮਰਪਿਤ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਇਹ ਨੇਚਰ ਪਾਰਕ ਮਸ਼ਹੂਰ ਬਾਲੀਵੁੱਡ ਹੀਰੋ ਦੇਵਾਨੰਦ ਨੂੰ ਸਮਰਪਿਤ ਕੀਤਾ ਜਾਵੇਗਾ। ਪਾਰਕ ਦੇ ਅੰਦਰ ਹੀ ਇੱਕ ਦੇਵਾਨੰਦ ਦਾ ਬੁੱਤ ਲਗਾਇਆ ਜਾਵੇਗਾ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਮੈਂ ਸਮਝਦਾ ਬੜਾ ਅੱਜ ਭਾਗਾਂ ਵਾਲਾ ਦਿਨ ਹੈ ਕਿ ਮੇਰੀ ਵਿਧਾਨ ਸਭਾ ਦਾ ਬਹੁਤ ਹੀ ਪਿਆਰਾ ਪਿੰਡ ਔਰ ਪੰਜਾਬ, ਮਤਲਬ ਸਾਡੇ ਦੇਸ਼ ਦੀ ਬਾਲੀਵੁੱਡ ਦੀ ਮਹਾਨ ਹਸਤੀ ਸ੍ਰੀ ਦੇਵਾਨੰਦ ਜੀ ਦਾ ਵਸਿਆ ਹੋਇਆ ਪਿੰਡ, ਉਹਨਾਂ ਦੀਆਂ ਯਾਦਾਂ ਨਾਲ ਜੁੜਿਆ ਹੋਇਆ ਪਿੰਡ ਘਰੋਟਾ, ਜਿੱਥੇ ਅੱਜ ਇੱਕ ਬਹੁਤ ਹੀ ਮੈਂ ਸਮਝਦਾ ਕਿ ਵੱਡੀ ਨਿਆਮਤ ਇਸ ਪਿੰਡ ਨੂੰ ਮਿਲੀ ਹੈ। ਸੋ ਜਿੱਥੇ ਮੈਂ ਖੜਾ ਅੱਜ, ਇੱਥੇ ਇੱਕ ਨੇਚਰ ਪਾਰਕ ਦਾ ਅਸੀਂ ਨੀਂਹ ਪੱਥਰ ਰੱਖਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਹ ਹਲਕੇ ਭੋਏ ਦੇ ਲੋਕਾਂ ਲਈ ਤੇ ਖਾਸ ਕਰਕੇ ਮੈਂ ਸਮਝਦਾ ਕਿ ਘਰੋਟਾ ਵਾਸੀਆਂ ਲਈ ਬਹੁਤ ਵੱਡਾ ਇੱਕ ਤੋਹਫਾ ਹੈਗਾ। ਸੋ ਇਹ ਨੇਚਰ ਪਾਰਕ, ਜਿਹਦੇ ਅੰਦਰ ਇੱਕ ਸ਼ਾਨਦਾਰ ਪਲਾਂਟੇਸ਼ਨ ਵੀ ਹੋਵੇਗੀ ਔਰ ਪਲਾਂਟੇਸ਼ਨ ਤੋਂ ਇਲਾਵਾ ਇੱਕ 6 ਫੁੱਟ ਦਾ ਟਰੈਕ ਬਣੇਗਾ ਪੂਰੇ ਗਰਾਊਂਡ ਦੇ ਅੰਦਰ ਤੇ ਨਾਲ ਦੀ ਨਾਲ ਓਪਨ ਜਿਮ ਲੱਗੇਗੀ ਲੇਡੀਜ਼ ਲਈ ਵੀ ਔਰ ਜੈਂਟਸ ਲਈ ਵੀ, ਔਰ ਇੱਕ ਗਜ਼ੀਬੋ ਬਣੇਗਾ ਇਸ ਪਾਰਕ ਦੇ ਅੰਦਰ, ਜਿੱਥੇ ਬਹਿ ਕੇ ਲੋਕ ਜਿਹੜੇ ਆ ਉਹ ਅਨੁਲੋਮ ਵਿਲੋਮ ਕਰ ਸਕਦੇ ਆ, ਯੋਗਾ ਕਰ ਸਕਦੇ ਆ। ਸੋ ਇਹ 50 ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਪਾਰਕ ਦਾ ਨਿਰਮਾਣ ਹੋਣਾ। ਸੋ ਮੈਨੂੰ ਇਹ ਕਹਿਣ ਲੱਗਿਆਂ ਖੁਸ਼ੀ ਵੀ ਹੋ ਰਹੀ ਹੈ ਕਿ ਅਜੇ ਪਿਛਲੇ ਹਫ਼ਤੇ ਅਸੀਂ 40 ਲੱਖ ਰੁਪਈਆ ਇਸ ਨਗਰ ਨੂੰ ਪ੍ਰਾਇਮਰੀ ਸਕੂਲ ਦੀ ਇਮਾਰਤ ਲਈ ਮਤਲਬ ਦਿੱਤਾ ਹੈ। ਸੋ ਅੱਜ ਫਿਰ 50 ਲੱਖ ਰੁਪਈਆ ਇਸ ਨਗਰ ਨੂੰ ਮਿਲਿਆ। ਸੋ ਮੈਂ ਕਹਿ ਸਕਦਾ ਇੱਕ ਹਫ਼ਤੇ 10 ਦਿਨ ਦੇ ਅੰਦਰ 1 ਕਰੋੜ ਰੁਪਈਆ ਲਗਭਗ ਇਸ ਪਿੰਡ ਨੂੰ ਮਿਲਿਆ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਅਸੀਂ ਇਹਦਾ ਕੰਮ ਦਾ ਨੀਂਹ ਪੱਥਰ ਰੱਖਿਆ ਔਰ ਇਹਨੂੰ ਲਗਭਗ ਅਸੀਂ 4 ਤੋਂ 5 ਮਹੀਨਿਆਂ ਦੇ ਅੰਦਰ ਇਹਨੂੰ ਕੰਪਲੀਟ ਕਰਕੇ ਜਿਹੜਾ ਆ ਉਹ ਘਰੋਟਾ ਵਾਸੀਆਂ ਨੂੰ ਸਪੁਰਦ ਕਰਾਂਗੇ। ਸੋ ਇਹ ਜਿਹੜਾ ਲਗਾਤਾਰ ਮੇਰੇ ਹਲਕੇ ਦੇ ਅੰਦਰ ਵਿਕਾਸ ਦੇ ਕਾਰਜ ਚੱਲ ਰਹੇ ਆ ਵੱਖ-ਵੱਖ ਰੂਪਾਂ ਦੇ ਲੈਵਲ ਤੇ, ਉਹਦਾ ਇੱਕ ਵੱਖਰਾ ਨਮੂਨਾ। ਸੋ ਫੋਰੈਸਟ ਡਿਪਾਰਟਮੈਂਟ ਵੱਲੋਂ ਅੱਜ ਮੇਰੇ ਨਾਲ DFO Dharamvir ਜੀ ਔਰ ਇਸ ਨਗਰ ਦੇ ਸਰਪੰਚ, ਸਾਰੀ ਪੰਚਾਇਤ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਜਿੰਨੇ ਵੀ ਸਾਥੀ ਆਏ ਆ, ਮਨੋਹਰ ਠਾਕੁਰ ਜੀ ਸਾਡੇ ਚੇਅਰਮੈਨ ਨੇ। ਸੋ ਮੈਨੂੰ ਖੁਸ਼ੀ ਆ ਕਿ ਇੱਕ ਵੱਡੀ ਨਿਆਮਤ ਜਿਹੜੀ ਅੱਜ ਘਰੋਟਾ ਵਾਸੀਆਂ ਨੂੰ ਮਿਲੀ ਹੈ। ਸੋ ਦਿਨ ਜਲਦੀ ਆਵੇ ਜਿੱਦਣ ਇਹ ਪਾਰਕ ਦਾ ਨਿਰਮਾਣ ਕਰਕੇ ਅਸੀਂ ਇਸ ਪਿੰਡ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਮੈਂ ਅੱਜ ਇਹ ਵੀ ਐਲਾਨ ਵੀ ਕਰਦਾ ਕਿ ਇਸ ਪਾਰਕ ਦਾ ਨਾਂ, ਨੇਚਰ ਪਾਰਕ ਦਾ ਨਾਂ ਬਾਲੀਵੁੱਡ ਦੇ ਮਹਾਨ ਕਲਾਕਾਰ ਦੇਵਾਨੰਦ ਜੀ ਦੇ ਨਾਂ ਦੇ ਉੱਤੇ ਰੱਖਿਆ ਜਾਏਗਾ। ਔਰ ਅਸੀਂ ਫੇਰ ਉਹਨਾਂ ਨਾਲ ਆਪਣੀਆਂ ਯਾਦਾਂ ਨੂੰ, ਜਿਹੜਾ ਨਿੱਘ ਹੈ ਉਹਨਾਂ ਦੀ ਯਾਦਾਂ ਦਾ, ਉਹਨੂੰ ਜੋੜ ਕੇ ਰੱਖਣਾ ਚਾਹੁੰਦੇ ਹਾਂ। ਸੋ ਬਹੁਤ ਬਹੁਤ ਮੁਬਾਰਕਾਂ ਮੇਰੇ ਪਿਆਰੇ ਪਿੰਡ ਵਾਸੀਆਂ, ਮਤਲਬ ਘਰੋਟੇ ਦਿਆਂ ਨੂੰ।